ਹਾਂ ਹਾਂ ਹਾਂਜੀ ਇਹ ਗੇਰ ਪਾਇਆ ਹਾਂ ਹਾਂ ਅੱਛਾ ਤਹਾਰ ਚਲਾਇ ਟੈਕਟਰ ਚਲਾਇ ਅੱਜ ਜਾ ਕੇ ਗੇਰ ਪਾਇਆ ਅੱਜ ਜਾ ਕੇ ਗੇਰ ਪਾਇਆ ਹਲ ਚਲਾਇ ਹਲ ਚਲਾਇ ਹਾਂ ਅੱਜ ਜਾ ਕੇ ਆਜ ਜਾ ਕੇ ਗੇਰ ਪਾਇਆ ਆ ਚੌਥਾ ਚੌਥਾ ਹਾਂ ਅੱਛਾ ਹਾਂ ਇਹ ਆਰ ਵਰਸ ਪੰਜਵਾਂ ਗੇਰ ਪੰਜਵਾਂ ਗੇਰ ਹਾਂ ਚੌਥਾ ਹਾਂ ਵਰਨਾ ਵਰਨਾ ਨਾਲ ਇੱਦਾਂ ਲੱਗਦਾ ਹੈ ਗਾਇਦਰਾ ਕੇ ਇਹ ਬਾਬਾ ਮੋਰਾ ਸਮਝ ਨਹੀਂ ਬਈ ਦੇਖੋ ਜੀ ਤੁਸੀਂ ਦੇਖ ਸਕਦੇ ਹੁਣ ਇਕੱਲੇ ਇਕੱਲੇ ਕੰਦ ਰਹਿ ਕਿੱਦਾਂ ਗੇਰ ਪੈਂਦਾ ਕਿਹੜੀ ਚੀਜ਼ ਹੈ ਹਾਂ ਨਾਲ ਹੈ ਇੱਦਾਂ ਆਹੋ ਲਾਲ ਵਾਗੇ ਹਾਂ ਝੋਨਾ ਵੀ ਹਾਂ ਹਾਂਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜਿੱਦਾਂ ਤੁਸੀਂ ਆ ਭੈਣ ਨੂੰ ਦੇਖਿਆ ਸੀਗਾ ਆਪਾਂ ਦੋ ਸਿਰ ਫਿਰਿਆਂ ਤੋਂ ਇਸ ਭੈਣ ਨੂੰ ਬਚਾਇਆ ਸੀਗਾ ਇਹ ਤੁਸੀਂ ਸਾਰੀ ਵੀਡੀਓ ਦੇਖੀ ਸੀਗੀ ਤੇ ਕਈ ਵੀ ਚਲੋ ਮੈਨੂੰ ਇਸ ਕੇਸ ਦੇ ਬਾਬਤ ਇਸ ਭੈਣ ਦੇ ਬਾਬਤ ਮੈਨੂੰ ਮਾੜਾ ਚੰਗਾ ਵੀ ਬੋਲੇ ਉਹਨਾਂ ਜਿਹੜੇ ਦੋ ਜਿਹੜੇ ਗੰਦੀ ਨਾਲੀ ਦੇ ਕੀੜੇ ਲਾ ਲਓ ਜਾਂ ਕੁਝ ਵੀ ਲਾ ਲਓ ਆ ਤੁਸੀਂ ਸ਼ਕਲ ਕਿਉਂ ਬਲਰ ਕੀਤੀ ਆਖਰੇ ਕੱਲ ਨੂੰ ਉਹਨਾਂ ਦੀ ਕੋਈ ਫੈਮਿਲੀ ਆ ਮੈਂਬਰ ਕੋਈ ਗਲਤ ਸਟੈਪ ਤੇ ਚੁੱਕ ਲਈ ਫਿਰ ਉਹ ਸਾਡੇ ਵਾਸਤੇ ਥੋੜਾ ਜਿਹਾ ਔਖਾ ਹੋ ਜਾਊਗਾ ਚਲੋ ਧੰਨਵਾਦ ਮੈਸਾਈ ਸੰਗਦਾ ਫਿਰ ਵੀ ਚਲੋ ਕਈਆਂ ਨੇ ਫਿਰ ਵੀ ਧੰਨਵਾਦ ਕੀਤਾ ਚੰਗਾ ਚਾਹ ਕੇ ਆ ਤੁਸੀਂ ਬਲਰ ਕਰਤਾ ਫੇਸ ਹੁਣ ਆਪਾਂ ਇਸ ਭੈਣ ਨੂੰ ਤੇ ਤੁਹਾਡਾ ਮੈਂ ਦੱਸ ਦਿੱਤਾ ਕਿ ਆਪਾਂ ਹਰੀ ਕੇ ਪਤਨ ਲਾਗੋਂ ਜਾਣੇ ਕੇ ਪਿੰਡ ਤੋਂ ਉਹਨਾਂ ਸਿਰਫ ਰਿਆ ਤੋਂ ਬਚਾਇਆ ਸੀਗਾ ਕਿਦਾਂ ਉਹ ਪਿੰਡ ਦੇ ਵਿੱਚ ਗੱਡੀ ਲੈ ਕੇ ਬੁਝਾ ਰਹੇ ਸੀਗੇ ਤੇ ਜਿਹੜੀ ਆ ਮਾਤਾ ਵਾ ਇਹ ਮਾਤਾ ਨੂੰ ਆਪਾਂ ਸੰਗਮ ਸਿੰਨ੍ਹ ਦੇ ਬੈਕ ਸਾਈਡ ਤੋਂ ਅਮਰ ਸਰੋਵਰ ਲੈ ਕੇ ਆਏ ਸੀਗੇ ਆ ਪਿਛੋਕੜ ਇਹ ਆ ਭੈਣ ਦੇ ਜਿਹੜਾ ਸੋਹਰਾ ਪਰਿਵਾਰ ਵਾ ਇਹਨੂੰ ਦਿਮਾਗੀ ਅਫਸੈਟ ਹੋਣ ਦਾ ਕਰਕੇ ਇਹਨਾਂ ਤੋਂ ਡੋਰਸ ਲਿਆ ਸੀਗਾ ਤੇ ਆਪਣੇ ਕੋਲ ਭੈਣਾ ਦੇ ਸਾਂ ਸੰਭਾਲ ਦੀ ਆ ਨਹੀਂ ਤੁਹਾਨੂੰ ਪਤਾ ਫੈਸਿਲਿਟੀ ਹੈਗੀ ਚਲੋ ਗਾਂ ਵਾਇਗਰ ਨੂੰ ਮੇਰ ਕਰੇ ਤੇ ਜਰੂਰ ਸੰਗਤ ਸਪੋਰਟ ਕਰੂਗੀ ਤੇ ਜਰੂਰ ਇੱਧਰ ਵੀ ਆਵਾਂਗੇ ਜਦੋਂ ਵੀ ਕਬਲਜੀਤ ਵੀਰ ਜੀ ਨੂੰ ਫੋਨ ਲਾਣਾ ਕਿ ਵੀਰ ਜੀ ਸਾਡੇ ਕੋਲ ਕੋਈ ਮੈਂਟਲ ਅਫਸਰ ਭੈਣਵਾ ਤੇ ਇਹਨਾਂ ਦਾ ਹਮੇਸ਼ਾ ਹੀ ਹਾਂ ਦੇ ਵਿੱਚ ਜਵਾਬ ਹੁੰਦਾ ਕੋਈ ਗੱਲ ਨਹੀਂ ਛੋਟੇ ਵੀਰ ਲਿਆ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹੈਣਾ ਕਿਉਂਕਿ ਇਹਨਾਂ ਦਾ ਆਸ਼ਰਮ ਪਿੰਡ ਨਵਾ ਪਿੰਡ ਜ਼ਿਲ੍ਹਾ ਅਮਰਸਰ ਸਾਹਿਬ ਆ ਇਹ ਬਲੇਡਿਕੋ ਪਿੰਡਾ ਵਾ ਆਸ਼ਰਮ ਦਾ ਨਾਮ ਬੇ ਆਸਰਿਆਂ ਦਾ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਨਵਾ ਪਿੰਡ ਜ਼ਿਲ੍ਹਾ ਤਰਨਤਾਰ ਤੇ ਆ ਨਾਂ ਚੱਕਰ ਲੈਣ ਦਾ ਮੈਂ ਸ਼ਾ ਵੀਡੀਓ ਦੇ ਵਿੱਚ ਕਹਿੰਦਾ ਨਾ ਕਿ ਭਾਜੀ ਹੁਣਾਂ ਦੀ ਇੱਕ ਬਾਹ ਕੰਮ ਨਹੀਂ ਕਰਦੀ ਇਹ ਖੁਦ ਵੀ ਸਰੀਰਿਕ ਪੱਖੋਂ ਫਿੱਟ ਨਹੀਂ ਹੈਗੇ ਪਰ ਫਿਰ ਵੀ ਆ ਇੱਕ ਬਾਹ ਨਾ ਹੋਣ ਦੇ ਬਾਵਜੂਦ ਵੀ ਇੰਨਾ ਆ ਸਹਾਰਾ ਬਾਵਾ ਦੇ ਮਤਲਬ ਕਿ ਸਹਾਰਾ ਬਣਿਆ ਵਾ ਇੰਨਾ ਬੇਸਹਾਰੰਦੀ ਬਾਵਾ ਬਣੇ ਆਉਤਨ ਮ ਆਸ਼ਰਮ ਖੋਨਾਮਾ ਵੀਖੋ ਜਿਵੇਂ ਆ ਪ੍ਰਸ਼ਾਦੇ ਪਾਣੀ ਦੀ ਸੇਵਾ ਚੱਲ ਰਹੀ ਆ ਅੰਦਰੋਂ ਮੈਂ ਤੁਹਾਡੇ ਨਾਲ ਵੀਰ ਜੀ ਉਹਨਾਂ ਨਾਲ ਚੱਲ ਕੇ ਆਸ਼ਰਮ ਤੁਹਾਨੂੰ ਫੰਦਾ ਵਾਂ ਕਿਉਂਕਿ ਆਸ਼ਰਮ ਖੋਨ ਦਾ ਮਕਸਦ ਇਹ ਆ ਕਿ ਇਹ ਵੀਰ ਜੀ ਹੁਣੀ ਸੋਸ਼ਲ ਮੀਡੀਆ ਤੇ ਬਹੁਤ ਘੱਟ ਐਕਟਿਵ ਰਹਿੰਦੇ ਆ ਚਾਹੇ ਮੈਂ ਤੁਹਾਨੂੰ ਪੇਜ ਦੱਸ ਦਿੰਦਾ ਇਹਨਾਂ ਦਾ ਵੀਰ ਜੀ ਉਹਨਾਂ ਦਾ ਆ ਵਾ ਪਰ ਬਹੁਤ ਘੱਟ ਐਕਟਿਵ ਰਹਿੰਦੇ ਆ ਤੇ ਇਹਨਾਂ ਨੂੰ ਤੁਹਾਡੇ ਸਹਿਯੋਗ ਦੀ ਪਿਆਰ ਦੀ ਬਹੁਤ ਲੋੜ ਆ ਆ ਵੇਖੋ ਕਿੰਨੇ ਭਰਾ ਵਾ ਇਹ ਇਹਨਾਂ ਦਾ ਵੀਰਾਂ ਦਾ ਆਸ਼ਰਮ ਇੱਥੇ ਤੇ ਲਾਗੇ ਇਹਨਾਂ ਦੇ ਗਿੱਲ ਪਿੰਡ ਵਾ ਉੱਥੇ ਸੈਪਰੇਟ ਆਸ਼ਰਮਾ ਉਹ ਪੈਣਾ ਦਾ ਆਸ਼ਰਮਾ ਤੇ ਆ ਵੇਖੋ ਕਿੰਨੇ ਫਰੀਦਾ ਹੋਰ ਸਣਾ ਠੀਕ ਠਾਕ ਜੀ ਸასი ਕਾਲ ਸਿਕਾ ਬਲਾਸਰ ਬੱਚੇ ਵੈਰੀ ਗੁੱਡ ਵੈਰੀ ਗੁੱਡ ਕਿੱਦਾਂ ਵੀ ਦੀ ਫਿਰ ਇਹਨਾਂ ਦੀ ਸਾਹਸ ਵੱਲ ਕਿੱਦਾਂ ਕਰਦੇ ਤੁਸੀਂ ਇਹ ਤੁਹਾਡੇ ਸੰਗ ਦੇ ਸਹਿਯੋਗ ਨਾਲ ਸਾਡੇ ਹੋਰ ਵੀ ਬੜੀ ਗੱਲ ਨੂੰ ਲੱਭਣਾ ਅੱਛਾ ਜੀ ਵੀ ਇਹਨਾਂ ਦੀ ਸਾਡੀ ਗੱਲ ਨਹੀਂ ਪਰ ਤੁਹਾਡੇ ਸੰਯੋਗ ਤੋਂ ਬਿਨਾ ਕੋਈ ਕੰਮ ਨਹੀਂ ਚੱਲਦਾ ਜਿੱਦਾਂ ਤੁਸੀਂ ਭਾਜੀ ਵਾਲੇ ਭਾਈ ਨੇ ਦੱਸਿਆ ਹੋਇਆ ਵਾ ਕਿ ਹਾਲਾਤਾਂ ਨੂੰ ਕਵਰ ਕਰਦੇ ਦੇਖਦੇ ਆਂ ਕਿ ਬੜੇ ਹੀ ਇਹ ਜਿਹੜੂਆ ਮੈਂ ਅਸੀਂ ਨੁਕੀ ਨਹੀਂ ਕਹਿ ਸਕਦੇ ਕਿ ਬੇਸ਼ੱਕ ਉਹਨਾਂ ਦੀਆਂ ਗਲਤੀਆਂ ਸੀ ਉਹ ਬੱਚਿਆਂ ਦੀਆਂ ਦੋਹਾਂ ਦੀਆਂ ਪਰ ਕੀ ਕਰ ਸਕਦੇ ਆ ਸਾਨੂੰ ਰੱਬ ਨੇ ਲਾਛਾ ਇਸ ਕੰਮ ਨੂੰ ਆ ਕਿ ਆਪਾਂ ਕਿਸੇ ਨੂੰ ਮਾਰਨੇ ਕਹਿ ਸਕਦੇ ਕਨੇ ਵੀ ਇਸ ਕੰਮ ਨੂੰ ਤੁਹਾਡਾ ਸੰਜੋਗ ਦਾ ਸਾਥ ਮਿਲਦਾ ਵਾ ਤੇ ਅਸੀਂ ਨਾ ਦੀ ਸੇਵਾ ਨੂੰ ਮੁੰਦੇ ਆ ਜੀ ਪਲੀਜ਼ ਇੱਕ ਨਿੱਕੀ ਜਿਹੀ ਵੀਡੀਓ ਸ਼ੇਅਰ ਕਰਨ ਨਾਲ ਤੁਹਾਡਾ ਸਿਰ ਇੱਕ ਉਂਗਲ ਲੱਗਦੀ ਆ ਤੇ ਇਹਨਾਂ ਦਾ ਪਰਿਵਾਰ ਮਿਲ ਜਾਂਦਾ ਵਾ ਅਸੀਂ ਤਾਂ ਬੇਨਤੀ ਇਹਦਾ ਵਿਸ਼ੇਸ਼ ਕਰਦੇ ਆ ਕਿ ਇਹਨਾਂ ਮਾਰੀ ਮਾਰੀ ਵੀਡੀਓ ਨੂੰ ਥੋੜਾ ਜਿਹਾ ਵਧਾਉਣ ਕਰਕੇ ਇਹਨਾਂ ਬੱਚਿਆਂ ਦਾ ਪ੍ਰਵਾਰ ਮਿਲ ਜAVE ਇਤੋਂ ਵੱਡੀ ਖੁਸ਼ੀ ਨਹੀਂ ਹੋਊਗੀ ਕਹਿੰਦੇ ਨੇ ਕਿ ਜਦੋਂ ਇੱਕ ਪਾਲੀ ਸਾਡਾ ਬੱਚਾ ਅੱਖਦ ਦੂਰੋਂ ਇੰਦ ਨਾ ਸੰ ਟੈਂਸ਼ਨ ਪੈ ਜਾਂਦੀ ਤੇ ਯਰੇ ਇਹ ਤੇ ਪਤਾ ਨਹੀਂ ਕਿੰਨੇ ਸਾਲਾਂ ਦਾ ਬਚਾ ਰੋੜਦੇ ਆ ਕਿੰਨਾ ਹਾਲਾਤ ਮਾੜਾ ਦੇ ਚਾਹੇ ਤੁਰੇ ਫੇਰ ਤੁਹਾਡਾ ਸਾਥ ਦੀ ਬੜੀ ਲੋੜ ਹੀ ਹੈ ਸਿਰਫ ਇੱਕ ਗੁੱਟ ਮੈਂ ਵੀ ਜੀ ਤੁਹਾਨੂੰ ਕਵੈਸਚਨ ਪੁੱਛਣਾ ਚਾਹੁੰਦਾ ਮੇਰੀ ਨਿਕਾਤ ਨਹੀਂ ਹੈਗੀ ਪਰ ਤੁਹਾਨੂੰ ਕਵੈਸਚਨ ਕਰਾਂ ਪਰ ਚਲੋ ਅਸੀਂ ਤੇ ਇੱਕ ਵੀਡੀਓ ਬਣਾ ਕੇ ਪਾ ਦੇ ਦੀ ਆ ਸੋਸ਼ਲ ਮੀਡੀਆ ਤੇ ਚਲੋ ਸੰਗਤ ਕਾਫੀ ਜੁੜੀ ਆ ਚਲ ਉਹਨਾਂ ਦੇ ਨਾਲ ਇਹਨਾਂ ਪਿਆਰਿਆਂ ਦੀ ਭਗਤਾਂ ਦੀ ਹੈਲਪ ਹੁੰਦੀ ਰਹੀ ਨੀ ਯਾਰ ਅੰਛੰਦੀ ਸੇਵਾ ਕੋਈ ਕਰ ਦਿੰਦਾ ਕੋਈ ਕੱਪੜਾ ਨਹੀਂ ਕੋਈ ਜਾਂ ਕਿਸੇ ਤਰ੍ਹਾਂ ਦੀ ਆਪਜੀ ਤੇ ਵੀਡੀਓ ਵੀ ਬਹੁਤ ਘੱਟ ਪਉਂਦੇ ਆ ਤੇ ਫਿਰ ਐਦਾਂ ਇਹਨਾਂ ਪਿਆਰਿਆਂ ਦਾ ਕਿਦਾਂ ਸੰਭਾਲਦਾ ਪ੍ਰਬੰਧ ਹੁੰਦਾ ਦੇਖੋ ਜੀ ਇਹ ਸਾਰਿਆਂ ਨੇ ਭਗਤਪੁਰ ਸੰਧੀ ਵੀਡੀਓ ਵੇਖੀ ਹੋਈ ਹੈ ਨਾ ਤੋਂ ਇੱਕ ਤੁਸੀਂ ਸਾਰਿਆਂ ਨੇ ਕਲਿੱਪ ਦੇਖਿਆ ਨਾ ਕਹਿੰਦਾ ਕੀ ਬਾਬਾ ਜੀ ਆਟਾ ਮੋਗ ਗਿਆ ਤੇ ਕਹਿੰਦਾ ਜੀ ਆਟਾ ਮੋਗ ਗਿਆ ਚੱਕਲਾ ਟਾਲਾ ਕਿ ਕਿਹੜੇ ਗਮਾਂ ਚ ਪਿਆ ਹੈ ਨਾ ਫਿਰ ਸਾਨੂੰ ਉਹ ਡੂਟੀ ਲਈ ਆ ਜੀ ਅਸੀਂ ਵੀ ਦਰਦ ਮੰਗਨ ਚ ਜੀ ਦਾ ਵਾ ਆ ਪਿੰਡ ਜਾਈਦਾ ਵਾ ਮੰਗੇ ਲਿਆਈਦਾ ਵਾ ਮੰਗੇ ਸਾਨੂੰ ਆਟਾ ਨਹੀਂ ਮੋਗਦਾ ਸਾਡੇ ਬੱਚਿਆਂ ਵਾ ਤੇ ਕਿਜੀ ਦੀ ਕਮੀ ਨਹੀਂ ਆਉਂਦੀ ਕਿਸੇ ਚਲੋ ਜਿੰਨੀ ਵੀ ਡੋਨੇਸ਼ਨ ਆਉਂਦੀ ਹੈ ਪਰ ਆਉਂਦੀ ਬੜੀ ਹੀ ਨਿੱਗੀ ਆਉਂਦੀ ਹੈ ਕਿ ਸਾਡੇ ਬੱਚਿਆਂ ਨੂੰ ਮੁਸ਼ਕਲ ਨਹੀਂ ਅੱਜ ਕਿ ਮੇਰਾ ਕੋਈ ਬੱਚਾ ਭੁੱਖਾ ਨਹੀਂ ਸੁੱਤਾ ਵਾ ਜੀ ਜੇ ਆਹੀ ਬਾਪੂ ਦੀ ਵੀਡੀਓ ਵੇਖ ਕੇ ਵੀ ਨਾ ਸਿੱਖਿਆ ਤੇ ਫਿਰ ਕੀ ਫਾਇਦਾ ਜਿਵੇਂ ਗਲਤ ਕਹਿ ਰਹੇ ਆ ਅੱਜ ਕੱਲ ਜਿਵੇਂ ਕੱਲ ਜੂਗਾ ਹਨਾ ਆ ਜਿੱਦਾਂ ਜਿੰਨੇ ਕੇ ਮੂੰਹ ਹੁੰਦੇ ਉਹਨੀਆਂ ਗੱਲਾਂ ਹੁੰਦੀਆਂ ਕਦੀ ਐਦਾਂ ਵੀ ਹੋਇਆ ਜਦੋਂ ਕਿਸੇ ਦੇ ਘਰ ਜਾਓ ਤੇ ਉਹ ਤੁਹਾਨੂੰ ਸੇਵਾ ਦੇਣ ਦੀ ਬਜਾਈ ਇਹ ਇੱਕ ਜੀ ਨਹੀਂ ਹੋਇਆ ਬਰੀ ਹੋਇਆ ਉਹ ਕਹਿੰਦੇ ਕਿ ਤਾਂ ਇੰਚਾਰਜ ਕੋਣ ਹੈ ਜੀ ਮੇਰੇ ਦਾਸ ਆਪ ਹੀ ਆ ਜੀ ਤੂੰ ਆਪਣੇ ਘਰੋਂ ਕੀ ਪਾਇਆ ਕਹਿੰਦੇ ਅੱਛਾ ਮੈਂ ਜੀ ਉਹ ਤੁਹਾਨੂੰ ਕੀ ਦੱਸਾਂ ਮੈਂ ਕੀ ਪਾ ਬੈਠਾ ਸਾਡਾ ਇੱਕ ਇੱਕ ਪਾਲੀ ਨਾਲ ਤਾਂ ਇੱਕ ਹੀ ਨਹੀਂ ਐਈ ਦੇ ਨਹੀਂ ਸਾਡੇ ਕੋਲ ਤੇ ਸਭ ਤੋਂ ਅੱਜ ਕੱਲ ਕਿਸੇ ਨੇ ਵੀਨ ਕੋ 10 ਮਿੰਟਾਂ ਚੱਲੀ ਕਿਤੇ ਕੰਮ ਜਾਣਾ ਉਹ ਕਹਿੰਦਾ ਵੀਰੇ ਮੈਂ ਅਵੇਲਾ ਨਹੀਂ ਬਸ ਇਹੋ ਚੀਜ਼ ਅਸੀਂ ਦਿੱਤੀ ਜਿੰਨਾਂ ਨੂੰ ਫੋੜਾ ਡੋ ਕੋਈ ਨਹੀਂ ਦੇਂਦਾ ਉਹ ਜਿਵੇਂ ਕਿ ਆ ਸੰਤਾਂ ਦਾ ਇੱਕ ਬਚਨ ਵੀ ਹੈਗਾ ਨਾ ਕਿ ਮੰਗਣਾ ਸਭ ਤੋਂ ਔਖਾ ਆਪਣੇ ਆਪ ਨੂੰ ਮਾਰ ਕੇ ਮੰਗਣਾ ਪੈਂਦਾ ਠੀਕ ਹੈ ਜੀ ਪਤਾ ਨਹੀਂ ਹੁੰਦਾ ਵੀ ਜਿਹਦਾ ਅਸੀਂ ਦਰ ਖਟਕਾਇਆ ਵਾ ਉਹਨੇ ਕਿਹੜੇ ਕਿਹ ਕਿਹੜੇ ਮੂਹ ਬੋਲੇ ਮੂਹ ਚੱਕ ਕੇ ਆ ਗਏ ਜੇ ਵੀ ਹਾਂਜੀ ਐ ਕੋਈ ਹੋਰ ਨਹੀਂ ਗਿਆ ਕੋਈ ਗੰਮਗਮ ਕਰ ਲੂ ਕਦੇ ਕਿਹੜੇ ਕੰਮਾਂ 'ਚ ਪਏ ਜੀ ਜੀ ਆਪਣੇ ਜਿਬਾ ਫੁੱਲ ਕਰਨੀ ਉਹਨੂੰ ਕਹਿੰਦਾ ਆ ਕੇ ਦੇਖ ਸਹੀ ਆਈ ਵੀ ਜੀ ਜਿਵੇਂ ਮੈਨੂੰ ਮੈਂ ਤਾਂ ਚਲ ਐਵੇਂ ਆਖਾ ਕੇ ਮੈਂ ਕਿਹਾ ਦੀ ਕਿਸੇ ਦਾ ਤੇ ਐਦਾਂ ਨਹੀਂ ਗਿਆ ਡੋਰ ਤੋਂ ਡੋਰ ਨਹੀਂ ਗਿਆ ਫਿਜ਼ੀਕਲੀ ਨਹੀਂ ਗਿਆ ਚਲੋ ਵੀਡੀਓ ਬਣਾ ਕੇ ਪਾ ਦੇਦੀ ਆ ਵੀਡੀਓ ਦੇ ਥੱਲੇ ਕਿਤੇ ਕੋਈ ਗਲਤ ਕਮੈਂਟ ਕਰ ਦੇਣਾ ਪੈਹਾ ਖਾਨ ਦਾ ਟਕਵੰਜ ਬਣਾਇਆ ਠੱਗ ਟੋਲਾ ਲੈ ਏਟ ਚੁੱਕਿਆ ਸਮੱਸ ਵੀ ਤੋਂ ਸਿਰਫ ਕਮੈਂਟ ਪੜ ਕੇ ਹਾਲਾਂਕਿ ਅਸੀਂ ਆਪਣੇ ਘਰੇ ਬੈਠੇ ਹੁੰਦੇ ਆ ਕਮੈਂਟ ਪੜ ਕੇ ਇੰਨਾ ਦੁੱਖ ਲੱਗਦਾ ਜਿਵੇਂ ਇੰਨਾ ਗੁੱਸਾ ਚੜਦਾ ਵਾ ਕਿ ਯਾਰ ਇਸ ਬੰਦੇ ਨੇ ਸਾਡਾ ਕੀ ਮਾੜਾ ਵੇਖ ਲਿਆ ਤੇ ਤੂੰ ਹੀ ਤਾਂ ਫਿਰ ਅਗਲੇ ਤੁਹਾਡੇ ਮੂੰਹ ਤੇ ਜਿਹਨੂੰ ਕਹਿੰਦੇ ਆ ਤੇ ਫਿਰ ਕਿਦਾਂ ਜਿੱਕਨ ਜੀ ਕਹਿੰਦੇ ਕਿ ਚਾਰ ਵਾਸਕੀ ਕੋਠਰੀ ਆਰਾਮ ਰੱਬ ਦਾ ਵਾਸਾ ਜੋ ਕਰੇ ਸੋ ਪਰੇ ਤੁਮ ਕੋ ਖੜੇ ਦਾਸ ਜੀ ਤੋ ਸਤਗੁਰੂ ਨੇ ਡੋਰੀ ਲਾ ਦਿੱਤੀ ਤੇ ਫਿਰ ਕਹਿੰਦੇ ਨੇ ਕਿ ਜੇ ਨੱਚ ਲਾਪੇ ਫਿਰ ਸੰਗਾ ਨਹੀਂ ਸਹੀ ਹੈ ਜੀ ਸਤਗੁਰੂ ਨੇ ਡੋਰੀ ਲਾ ਦਿੱਤੀ ਸਟੈਂਪ ਵੀ ਲਾ ਦੇ ਵੀ ਤੇਰਾ ਕੰਮ ਮੰਗਣਾ ਤੇ ਦੁਨੀਆ ਦੀ ਪ੍ਰਵਾਹ ਚੱਲ ਤੂੰ ਮੰਗਲ ਲੱਗ ਕੇ ਫੇਰ ਆ ਗਿਆ ਸਹੀ ਗੱਲ ਦੂਮੂਸੇਲ ਦਾ ਫੈਨ ਆ ਦੂਮੂਸੇਲ ਦਾ ਫੈਨ ਜੀ ਬੜੀਆਂ ਰੂਹਾਂ ਆਪਣੇ ਕੋਲ ਲਿਆਂ ਨੇ ਗੌਣਾ ਆਏ ਨੇ ਗੌਂਦੇ ਵੀ ਆ ਬੜੀਆਂ ਰੂਹਾਂ ਆਪਣੇ ਕੋਲ ਲਿਆਂ ਨਿੱਗੀਆਂ ਨੇ ਤੇ ਜੀ ਤੁਸੀਂ ਉਹਨਾਂ ਦਾ ਇੱਕ ਪਿੱਛੇ ਸੁਣਿਆ ਸੀ ਨਾ ਚਮਕੀਲਾ ਹਾਂਜੀ ਸਾਡੇ ਕੋ ਵੀ ਇੱਕ ਚਮਕੀਲਾ ਸਾਡੇ ਪਿੰਡ ਦਾ ਵਾ ਜੀ ਮੈਂ ਬਚਪਨ ਤੋਂ ਨਿਕਿਆ ਹੁੰਦਾ ਹਾਂ ਜਦੋਂ ਮੈਨੂੰ ਸੁਣਦਾ ਆਇਆ ਵਾ ਤੇ ਅੱਜ ਉਹ ਪ੍ਰੋਪਰ ਸਟੇਟ ਵੀ ਸੰਦਾ ਵਾ ਗੱਲ ਵੀ ਕਰਦਾ ਤੇ ਤੁਸੀਂ ਚਮਕੀਲਾ ਜੀ ਚਮਕੀਲੇ ਨੂੰ ਬੁਲਾਈ ਆ ਇਹਦਾ ਪੁੱਤ ਕਹਿੰਦਾ ਸੀ ਕਿ ਨਾ ਪਿੰਡ ਦਾ ਸਾਡਾ ਚਮਕੀਲੇ ਦਾ ਆ ਜਾ ਇਹ ਸਾਡੇ ਪਿੰਡ ਦਾ ਵਾਜੀ ਅੱਛਾ ਇੱਥੋਂ ਦੇ ਹੀ ਹੈ ਪਿੰਡ ਦੇ ਹੀ ਹੈ ਸਾਡੇ ਬੱਲੇ ਪਿੰਡ ਦਾ ਚਮਕੀਲੇ ਗਾਂ ਅੱਛਾ ਬੱਲੇ ਪਿੰਡ ਦਾ ਪਰਿਵਾਰ ਇਹਨਾਂ ਦਾ ਪਰਿਵਾਰ ਚ ਜੀ ਚਾਰ ਪੰਜ ਭਰਾ ਸੀ ਜਿਹਦੇ ਦੋ ਭਰਾ ਇੱਥੇ ਨੇ ਬਾਕੀ ਸਾਰੇ ਚੱਲ ਗਏ ਆਇਆ ਮੈਂ ਚਮਕੀਲਾ ਸ਼ੇਰ ਇਹ ਜੀ ਸਾਡੇ ਪਿੰਡ ਦਾ ਜੀ ਅਸੀਂ ਬਚਪਨ ਤੋਂ ਇਹਨੂੰ ਵੇਂਦੇ ਆ ਮੈਂਟਲੀ ਆਉਤ ਵਿੱਚ ਅੱਜ ਇਹ ਮੇਰਾ ਸ਼ੇਰ ਪੂਰਾ ਠੀਕ ਹੈ ਤੁਸੀਂ ਨੇ ਦੋ ਗੱਲਾਂ ਨੋਟ ਕਰੋ ਮੈਂਟਲੀ ਹੈ ਕਿ ਨਹੀਂ ਤੁਸੀਂ ਜੱਜ ਕਰੋਗੇ ਕਪੋਕ ਵਾਲੀ ਜਗਾ ਵੇਚ ਦੀਏ ਕਿ ਰੱਖਣੀ ਤੂੰ ਅਕਾ ਵਾਲਾ ਰੱਖਣੀ ਆ ਵੇਚਣੀ ਨਹੀਂ ਆ ਨਹੀਂ ਉਹ ਦੂਜਾ ਭਲਾਕ ਦਾ ਵੇਚ ਦੀਏ ਉਹਨੂੰ ਰਹਿਣ ਦੇ ਤੂੰ ਰੱਖਣੀ ਹੈ ਨਾ ਬਾਬਾ ਕਹਿੰਦਾ 5 ਰੁਪਏ ਦੇਨੇ ਹੋਣੇ ਸਾਈਕਲ ਕੰਮ ਨੇ ਫੇਰ ਨਹੀਂ ਗੂਠਾ ਲਾ ਦੀਏ ਭਾਈ ਦੱਸੋ ਅਸੀਂ ਇੰਨੇ ਬੱਚੇ ਨੇ ਇੰਨਾ ਦੀ ਪਸ਼ੀਂ ਕਰਤਾ ਕਿ ਕੋਈ ਹਿੰਮਤ ਨਹੀਂ ਕਿ ਨਾ ਗੂਠਾ ਵੀ ਲਵਾ ਜਾਈ ਇਹਨਾਂ ਦੀ ਜਗਾ ਹੈਗੀ ਆ ਜੀ ਵੱਲੇ ਪਿੰਡ ਵਿੱਚ ਮੈਂ ਪੈਸੇ ਦਵਾਂ ਬਾਪੂ ਵਾਧੂ ਪੈਸੇ ਦਊਂਗਾ ਵੇਖ ਲੈ ਪਾਹ ਦੀ ਨਹੀਂ ਗੱਲ। ਓਏ ਪਤਾ ਕੀ ਆ ਪਹਿ ਹੀ ਮਿਲ ਜਾਣਗੇ। ਪਾਹ ਆਉਂਦੇ ਜਾਂਦੇ ਰਹਿੰਦੇ ਆ ਪਹਿ। ਦੇਖ ਤੁਸੀਂ ਦੇਖ ਲੈ ਜੀ ਇਹ ਬੱਚਾ ਇੱਥੇ ਰੱਖ ਇਹ ਵੱਲੇ ਵਾਲਾ ਮੁੰਡਾ ਪਪਾ ਠੀਕ ਆ ਜੀ। ਅੱਜ ਸਭ ਕੁਝ ਵੀ ਤੁਸੀਂ ਇਹ ਜਮਗੀਲਾ ਵੀ ਹੁਣ ਸੁਣੇ ਜ ਸਾਡੇ ਬੱਚੇ ਸੁਣੇ ਜਮਗੀਲਾ ਕਿਹਦੇ ਗਾਸ ਆ। ਸੁਣਾ ਲੀ ਗੱਲ ਸੁਣਾ ਬੇ ਤੂੰ ਦੁਲਿਆ ਕਾ ਤੋ ਫਰਾਮਾੜ ਦਾ ਪੁਲਿਆ ਤੇਰੀ ਖੇਤੀ ਵੇਖ ਲਈ ਇੰਜਾਂ ਲਾਣ ਤੇ ਮਾਰੇ ਨੇ ਬੋਤੀ ਵੀ ਵੇਖ ਲਈ ਗਰਥਨ ਵੇ ਤੋ ਦੋਲਿਆ ਕਾ ਤੋ ਫੜਾ ਮਾਰਦਾ ਪੋਲਿਆ ਗਰਥਨ ਵੇ ਤੋ ਦੋਲਿਆ ਕਾ ਤੋ ਫੜਾ ਮਾਰਦਾ ਪੋਲਿਆ ਤੇਰੀ ਖੇਤੀ ਵੇਖ ਲਈ <laughs> <laughs> खान वॾी भाभी लंजी के न जो तूं किथे न आयो कम ਅਗੇ ਚੈਬਾਂ ਤੇਰੀ ਪਦਮਣੀ ਜੜੀ ਰੰਨਾ ਵਿੱਚ ਹੋ ਰਾਨੀ ਤੇ ਤੂੰ ਨਾ ਦਾ ਚੈਬਾਂ ਵਾਲ ਨੂੰ ਬੱਤੀ ਮੋੜ ਤਬੇ ਲੈ ਬੰਨਾ ਬਿਆਰੀ ਬੱਤੀ ਕੋ ਢਾਲਣਾ ਭਲੀ ਤੇ ਜੱਟ ਮੇਜੇ ਕੋ ਦੇਖਦਾ ਇਹ ਜੀ ਦੇਖੋ ਜੀ ਇਹ ਆਪਣੀਆਂ ਰੂਹਾਂ ਮਿੱਠੀਆਂ ਨੇ ਬਸ ਸੰਸਾਰ ਤੋਂ ਸਾਰ ਟੁੱਟਦੀਆਂ ਨੇ ਸਹੀ ਗੱਲ ਹੈ ਸਾਡੇ ਸਾਡੇ ਪਿੰਡ ਵਿੱਚ ਜਿਹੜਾ ਨੀਣਾ ਚੁੱਕ ਗਿਆ ਇਧਰ ਆ ਕੀ ਸੁਣਾ ਦੇ ਕੋਈ ਨੀਣਾ ਲਓ ਪਰ ਇੱਕ ਸ਼ਰਤ ਜੀ ਇੱਕ ਕਪ ਚਾਦਾ ਮੈਂ ਨਾ ਸਕੰਦਰ ਤੋਂ ਇੱਕ ਸਵਾਲ ਕਰ ਲਗਾ ਮੈਂਟਲੀ ਅਫਸੈਟ ਹੈ ਕੌਣ ਵਾ ਇਹ ਜਾਂ ਨਾ ਹੋਣਾ ਆਪਾਂ ਆਪਿਆਂ ਕਾਰ ਦਿਖਾ ਰਿਹਾ ਆਪਾਂ ਨੇ ਕਾਰਨ ਕੀ ਕੰਮ ਉਹ ਕਿੰਨੀ ਲਾਲਚੀ ਕਿ ਹਾਂ ਉਹ ਕੀ ਗਿਆ ਆਪਾਂ ਕਹਿੰਦੇ ਆ ਇਹ ਮੰਦ ਬੁੱਧੀ ਆ ਮੰਦ ਬੁੱਧੀ ਜੇ ਗੁਰਬਾਣੀ ਸੁਣੀਏ ਤੇ ਮੰਦ ਬੁੱਧੀ ਇਹ ਨਹੀਂ ਹੈ ਮੰਦ ਬੁੱਧੀ ਆਪਾਂ ਵਾ ਕਿਉਂਕਿ ਗੁਰਬਾਣੀ ਕਹਿੰਦੀ ਆ ਈਰਖਾ ਨਾ ਕਰੋ ਹਾਂ ਤੇ ਆਪਾਂ ਆਪਾਂ ਅਗਲੇ ਵਾਲ ਵੇਖ ਕੇ ਜਰਦੇ ਨਹੀਂ ਹੱਸ 100% 100% ਜੀ ਕਰੇ ਵੀ ਜਾਂ ਅਗਲੇ ਨੂੰ ਮਾਰ ਦੇ ਜਾਂ ਆਪ ਮਾਰ ਦੇ ਇੰਨੀ ਈਰਖਾ ਪੈਦੀ ਆਪਾਂ ਦੁਖੀ ਕਿਉਂ ਆਂ ਕਿ ਗਵਾਂਢੀ ਜੋ ਸੁਖੀ ਆ ਹੂੰ ਬਸ ਕੱਲ ਪਹੁੰਚੇਗੇ ਜੀ ਆਪਾਂ ਦੁਖੀ ਇਸ ਕਰਕੇ ਆ ਕਿ ਗਵਾਂਢੀ ਕਿਉਂ ਸੁਖੀ ਆ ਉਸ ਤੋਂ ਬਾਅਦ ਆਪਾਂ ਆ ਆਪਾਂ ਨੂੰ ਮਤਲਬ ਕਿ ਹੰਕਾਰਵਾ ਤੇ ਤੇ ਆ ਮੈਂ ਆ ਮੈਂ ਆ ਇਹਨਾਂ ਨੂੰ ਕੋਈ ਹੰਕਾਰ ਨਹੀਂ ਲਾਜੀ ਕੋਈ ਇਹ ਨਿੰਦਿਆ ਚੁਗਲੀ ਕਰਦੇ ਕਿਸ ਦੀ ਤੁਸੀਂ ਛੱਡ ਗੱਲਿਆ ਤੁਸੀਂ ਪੈਸੇ ਦੀ ਦੀ ਮੰਗ ਕੀਤੀ ਇਹਦੇ ਗਾੜੀ ਹਾਂ ਉਹਦੇ ਮਨ ਚ ਕੀ ਆ ਪਤਾ ਪੈਸੇ ਦੀ ਕਮੀ ਨਹੀਂ ਕੋਈ ਲਾਲਚ ਨਹੀਂ ਆ ਸਾਰੇ ਦੋਨੋਂ ਕੋਈ ਇਹਨਾਂ ਨੂੰ ਨਿੰਦਿਆ ਚੁਗਲੀ ਨਹੀਂ ਆ ਆਪਾਂ ਹੁਣੇ 5 ਮਿੰਟ ਨਹੀਂ ਆਪ ਨੂੰ ਦੇਲੇ ਮਿਲਦੇ ਆਪਾਂ ਬਸ ਉਹ ਆਏ ਇੱਥੇ ਰੱਖ ਕੇ ਜਿਹੜੇ ਆ ਆਪਾਂ ਸਮਾਸੇਵੀ ਹੈ ਨਾ ਆਪਾਂ ਵੀ ਬਹੁਤ ਦੂਜੇ ਸਮਾਸੇਵੀ ਨੇ ਬਰਾਈਆਂ ਕਰੀਆ ਯਾਰ ਮੈਂ ਹੀ ਬਸ ਸਮਾਸੇਵੀ ਆ ਦੁਜੇ ਦੇ ਬਾਤ ਦੁਜੇ ਦੇ ਇੱਕ ਖਾਨ ਦਾ ਠਗਵਾਜਾ ਸੋਪਸੰਤ ਇਹ ਕਹਿੰਦੇ ਸੀ ਕਹਿੰਦੇ ਆਪਾਂ ਭਾਈ ਜੀ ਗੱਲ ਬਹੁਤ ਸੱਚੀ ਹੈ ਫਿਰ ਇਹ ਦੱਸੋ ਕਿ ਹਨਾ ਇਹਨਾਂ ਦਾ ਦੂਜਾ ਰੱਬ ਤੁਹਾਡਾ ਭਲਾ ਕਰੇ ਇਹਨਾਂ ਕੇਵਲ ਮਾਰਾ ਨਹੀਂ ਸੋਚਣਾ ਆਪਾਂ ਹਮੇਸ਼ਾ ਹੀ ਸੋਚੀ ਜਾਂਦੇ ਵੀ ਅਗਲੇ ਦਾ ਕਿੱਦਾਂ ਮਾਰਾ ਕਰ ਦੇ ਕਿੱਦਾਂ ਮਾਰਾ ਕਰ ਦੇ ਫਿਰ ਆਪਾਂ ਕਿ ਨਾਮ ਉਹ ਦੂਜਾ ਕਿ ਨਾ ਕੰਮ ਵੀ ਕਿੰਨੀ ਲਾਤ ਕੰਮ ਘੂੜਾ ਲੋ ਮੋਟ ਇਥਾਰੇ ਜਿਹੜੇ ਪੰਜੇ ਪੂਰਵਾ ਆਪਣੇ ਚ ਹੈਗੇ ਇਹਨਾਂ ਚ ਕਿਹੜਾ ਪੂਤਾ ਦਿੱਸੋ ਘਰੇ ਬਣਾ ਕੋਣ ਇੱਕ ਗਰਬਾਣੀ ਅਕੋਰਡਿੰਗ ਕੋਣ ਹੀ ਮਾਂ ਦੂਜਾ ਸਹੀ ਆ ਹਾਂ ਮਾਨਦ부ਦੀ ਇਹ ਕਿ ਆਪਾਂ ਮੈਂ ਕਿਹਾ ਉਹ ਤਾਂ ਆਪਣਾ ਕੰਮ ਕਰੀ ਜਾਂਦੇ ਆ ਜੋ ਕੰਮ ਕਰਦਾ ਆਪਾਂ ਨਹੀਂ ਕਰਦੇ ਆਪਾਂ ਕਿੰਨੇ ਉਲਝੇ ਬਈ ਬਹੁਤ ਜ਼ਿਆਦਾ ਉਲਝੇ ਪੂ ਆ ਮਾਨਦ부ਦੀ ਵੀਰੇ ਇਹ ਨਹੀਂ ਆ ਮਾਨਦ부ਦੀ ਆਪਾਂ ਆ ਗਰਬਾਣੀ ਅਕੋਰਡਿੰਗ ਪੂਰੇ ਇਮਾਨਦਾਰ ਆ ਮੈਨੂੰ ਜੀ ਸਾਡਾ ਇੱਕ ਸਾਡਾ ਸਿੱਧੂ ਬੁੱਸੇ ਦਾ ਤੁਸੀਂ ਬਹੁਤ ਸੁਣੀ ਆਂ ਸਾਡਾ ਸਿੱਧੂ ਬੁੱਸੇ ਆ ਨੋਲਿੰਗਾ ਦੇਖ ਦੇਖ ਦੇ ਚਾਤੀ ਹਜਾ ਤੇਰੀ ਮੱਛ ਵੜ ਗਈ ਬਾਤੀ ਹਜਾ ਹੈ ਜਾਨੀ ਚਾਪੇ ਤਖਦੇ ਉਥਲੇ ਛੋਲੇ ਨਹੀਂ ਬੰਬੀ ਹਾ ਬੋਲੇ ਉਹ ਬੇਦਲ ਨਾ ਦੇ ਸਦਾਨੀ ਉਹ ਸੋਦਾ ਮੇਦਲ ਨਾ ਦੇ ਸਨਾਨੀ ਰਾਣੀ ਆਪਣੇ ਇਲਾਕੇ ਦਾ ਉਹ ਲੈ ਲੂ ਬੰਬੀ ਹਾ ਬੋਲੇ ਹਜਾ ਤੇ ਵੇੜ ਮੜੀ ਦੀ ਲੱਟ ਡੁੱਟ ਗਈ ਬੜੀ ਦੀ ਦਿੱਠੇ ਥੱਦ ਦਾ ਆ ਇੱਛਾ ਹੱਬੰਦੀ ਹਾ ਬੋਲੇ ਦੁਨੀਆਂ ਨੇ ਦੁਨੀਆਂ ਨੂੰ ਦਦਾ ਤਾੜਾ ਨੇ ਹੱਦ ਨੂੰ ਪਤਲਾ ਹੱਦ ਨਾ ਟੱਪਦਾ ਕਿ ਨੂੰ ਕਹਿੰਦੇ ਨਾ ਟਲੀ ਆਣਾ ਨੇ ਛੋਟਾ ਜਾਤੀ ਵਤ ਦਾ ਜੋਤਰਾ ਪੱਤੀ ਵਿਚੋਂ ਯੋਤ ਦਾ ਦੋਈ ਦੋ ਤੇ ਯਾਤ ਦੇ ਫੋਟ ਦਾ ਨੇ ਹੱਬੰਦੀ ਹਾ ਬੋਲੇ ਏ ਜੀ ਸਾਡਾ ਬਹੁਤ ਹੀ ਡਿੱਗੀ ਦੂਗਾ ਇੱਥੇ ਵਿੱਚ ਇਹ ਕੇਸ ਚੱਲ ਰਿਹਾ ਹੈ ਬੱਚੇ ਤੇ ਅਸਾਂ ਦਰਵਾ ਦੇ ਬੜੇ ਹਾਲਾਤ ਮਾੜੇ ਸੀ ਵੀ ਸਾਡ ਕੋਲ ਐਡਮਿਟ ਕਰਵਾਤਾ ਨੇ ਠੀਕ ਹੈ ਜੀ ਤਾਂ ਇਸ ਬਿਖਾਸ਼ ਨੇ ਇਹਨਾਂ ਦੱਸਿਆ ਜੀ ਕਿ ਜਿਹੜਾ ਮੈਂਟਲ ਹੈਗਾ ਚਲੋ ਕੇਸ ਚੱਲ ਰਿਹਾ ਇੱਥੇ ਇਹ ਫੈਮਲੀ ਨੇ ਕੇਸ ਕੀਤਾ ਜੀ ਇਹਦੀ ਧਿਕਾ ਰੱਖੀ ਸੀ ਇਹਦੀ ਭਾਬੀ ਤੇ ਕੁਝ ਇਹਨਾਂ ਨੇ ਮਾਲਕ ਕੋ ਢੋਈ ਸੀ ਦੂਜੇ ਕਿ ਇਹਨਾਂ ਨੇ ਭਾਬੀ ਨੇ ਕੇਸ ਕਰਵਾਤਾ ਤੇ ਦਿਮਾਗੀ ਤਰਫ ਸੈਟ ਹੈ ਸੈਟ ਹੈ ਥੋੜੇ ਹੈ ਬਾਕੀ ਉਹਦੇ ਰੰਗ ਨੇ ਜੀ ਕਿਹੜਾ ਪਿੰਡੇ ਵੀ ਦਾ ਪਿੰਡਸੋ ਪੁੱਤੀ ਆਪਣਾ ਪਿੰਡ ਅੰਮਸਰ ਅੰਮਸਰ ਤੋਂ ਨਹੀਂ ਬੱਚਾ ਆ ਇਹ ਪਾਪ ਜੀ ਇਹ ਤੇ ਕੇਸ ਕੀਤਾ ਬਾਕੀ ਤੇ ਸਾਰੀ ਆ ਉਹ ਹੀ ਦਗਾ ਲਿਆ ਨਾ ਕਿ ਅਸੀਂ ਨਹੀਂ ਉਹ ਆਈ ਸਮਝਣ ਨੂੰ ਮੈਂਟਲੀ ਆ ਆ ਆ ਮੈਂ ਚੱਲ ਜਣਾ ਕੰਡਾ ਮੈਂ ਆ ਆ ਆ ਇਹ ਦੇ ਆ ਆ ਗੱਲ ਵੀ ਬੜੀ ਹੋ ਗਈ ਨਾ ਚੱਲ ਜਣਾ ਲਾਪਾ ਰੋਟੀਆਂ ਬਗਾ ਰਿਹਾ ਟੈਲੀਨਾ ਇਹ ਲੱਗਾ ਆ ਵੀ ਇਹ ਰੋਟੀ ਤੇ ਕੰਮ ਕਰਦਾ ਰਿਹਾ ਮੈਂ ਅੱਛਾ ਅੱਛਾ ਰੋਟੀ ਬਣਾ ਰਿਹਾ ਹਾਂ ਇੱਥੇ ਦਾ ਅੱਛਾ ਇਹ ਸਾਨੂੰ ਗੁਨਾਨਗੋ ਹਸਪੀਟਲ ਤੋਂ ਮਿਲੇ ਜੀ ਬੜੀ ਮੰਦੀ ਲਾਚ ਅਜੇ ਪ੍ਰੋਪਰ ਠੀਕ ਹੈ ਗੇਰ ਪੌਂਦਾ ਗੱਡੀ ਗੱਡੀ ਚਲਾਉਂਦਾ ਠੱਲ ਹਾਲ ਦੇ ਟਰੈਕਟਰ ਉਹਨਾਂ ਦਾ ਹਾਲਾ ਕੰਦੇ ਦਾ ਲਾ ਉਹ ਦੰਦਾ ਦੇਖੇ ਜੀ ਵਾਹ ਵਾਹ ਗੋ ਪੂਰੀ ਦੱਸੂਗਾਗੇ ਹਰ ਚੀਜ਼ ਬਾਰੇ ਦੱਸੂਗਾ ਇਹਨੂੰ ਆਪਾਂ ਮੈਂਟਰੀ ਕਹਿੰਦੇ ਇਹ ਕਹਿੰਦੇ ਬੀਟਲ ਬਈ ਹੂੰ ਹਾਂ ਹਾਂ ਹਾਂਜੀ ਇਹ ਗੇਰ ਪਾਇਆ ਹਾਂ ਹਾਂ ਅੱਛਾ ਤੇ ਹਾਲ ਚਲਾਏ ਟੈਟ ਚਲਾਇਆ ਅੱਜ ਆ ਗੇਰ ਪਾਇਆ ਅੱਜ ਜਾ ਕੇ ਰਪਾਇਆ ਹਾਲ ਚਲਾਏ ਹਾਲ ਚਲਾਏ ਹਾਂ ਜਾ ਕੇ ਆ ਜਾ ਕੇ ਜਾ ਗੇਰ ਪਾਇਆ ਹਾਂ ਚੌਥਾ ਚੌਥਾ ਹਾਂ ਅੱਛਾ ਹਾਂ ਇਹ ਆਰ ਵਰਸ ਪੰਜਵਾਂ ਗੇਰ ਪੰਜਵਾਂ ਗੇਰ ਹਾਂ ਚੌਥਾ ਹਾਂ ਤੰਦ ਵਰਨਾ ਨਾਲ ਇਦਾਂ ਗੱਲ ਤੇ ਰੱਖ ਕੇ ਇਹ ਬਾਬਾ ਮੋਰਾ ਸਮਝਾ ਨਹੀਂ ਬਈ ਦੇਖੋ ਜੀ ਤੁਸੀਂ ਦੇਖ ਸਕਦੇ ਅਨੇ ਕੱਲੇ ਕੱਲੇ ਕੰਦ ਦੇ ਕਿੱਦਾਂ ਗੇਰ ਪੈਂਦਾ ਕਿਹੜੀ ਚੀਜ਼ ਹੈ ਹਾਂ ਨਾਲ ਚੋਣਾ ਇਦਾਂ ਆਹੋ ਚੋਣਾ ਵਾਲਾ ਗਾ ਹਾਂ ਝੋਨਾ ਵੀ ਹਾਂ ਦਾੜੀ ਨਹੀਂ ਕਟਵਾਉਣੀ ਦਾੜੀ ਨਹੀਂ ਨਹੀਂ ਹਾਂ ਖਾਂਦਾ ਨਹੀਂ ਮੀਠਾ ਨਹੀਂ ਰਾਂ ਹਾਂ ਅੱਛਾ ਮੀਠਾ ਨਹੀਂ ਖਾਂਦਾ ਹਣਾ ਬ੍ਰਾਹਮਣ ਹਾਂ ਬ੍ਰਾਹਮਣ ਚਲੋ ਬੋ ਨਗੀ ਤੂਗਾ ਸਾ ਤੇ ਆਪਣੇ ਭਰਾ ਵਾ ਬ੍ਰਾਹਮਣ ਭਰਾ ਠੀਕ ਆ ਖੁਸ਼ ਇੱਕ ਵਾਰ ਬੋਲ ਫਿਰ RAM RAM ਨੀ ਬੋਲ ਬੋਲ ਨੀ ਬੋਦੇ ਨਾ ਇਦਾਂ ਕਹਿ ਉੱਤੇ ਕਰ ਰਾ ਕਹਿ RAM RAM ਕਹਿ ਨਾ ਨਾ ਹਾਂ ਹਾਂ ਚਲੋ ਤਾਨ ਦਾ ਫਰਾ ਕੱਢ ਸਾਰਿਆਂ ਦਾ ਹਾਂ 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 ਕਥੇ ਜਾਣਾ ਕਥੇ ਜਾਣਾ ਕੋਈ ਕੋਈ ਗੱਲ ਪੂਰੀ ਸਮਝ ਆਉਂਦੀ ਹੈ ਨਾ ਐਨਾਂ ਦੇ ਡੀਡੀ ਵਨ ਤੇ ਉਹ ਜਿਹੜੀਆਂ ਖਬਰਾਂ ਦਿੰਦੀਆਂ ਨੇ ਐਨਾਂ ਸਮਝਾਉਣ ਦੀ ਕਰਾਉਂਦੀ ਨਹੀਂ ਹੁੰਦੀ ਦਿਨ ਹੀ ਕਹਾਂ ਇਹਨਾਂ ਦੇ ਵਿੱਚ ਆਉਂਦੇ ਨੇ ਨਾ ਦੀ ਬੂੰਗੇ ਬੁੜੇ ਦੀ ਖਬਰਾਂ ਹੁੰਦੀਆਂ ਨੇ ਉਹ ਸਮਝਉਂਦੇ ਨਹੀਂ ਹਾਂ ਇਹਦਾ ਗੱਲ ਕੰਨ ਕਰਕੇ ਕਲੀਅਰ ਕਰ ਦਦਾ ਕਿ ਐਵੇਂ ਚੱਲਿਆ ਪੂਰੀ ਕਲੀਅਰ ਹੈ ਚੰਗਾ ਜੀ ਧੰਨਵਾਦ ਜੀ ਚੱਲੀ ਆਪਾਂ ਹਾਂ ਜੀ ਚਲੋ ਜੀ ਹਾਂ ਜੀ ਪ੍ਰਸ਼ਾਸਨ ਆ ਸਕਦੀ ਇਹਨਾਂ ਦਾ ਵੀਰ ਜੀ ਹੁਣਾਂ ਦਾ ਆਸ਼ਮ ਆ ਤੇ ਆ ਵੇਖੋ ਕਿੰਨੀਆਂ ਅੱਜ ਕੱਲ ਤੇ ਇੱਕ ਮੈਂਟਲੀ ਅਫਸੈਟ ਨੂੰ ਆ ਸੰਭਾਲਣਾ ਬਹੁਤ ਔਖਾ ਵਾ ਹਨਾ ਆ ਵੇਖੋ ਕਿੰਨਿਆ ਰੂਹਾਂ ਇਹ ਇਹਨਾਂ ਦੇ ਕੋਲ ਆ 25 ਤੋਂ 30 ਜਾਣੇ ਇਹਨਾਂ ਦੇ ਕੋਲ ਆ ਹਾਂ ਆਠਾ ਜੀ ਹਾਂ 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 ਰੋਟੀਆਂ ਹਾਂ ਕੋਈ ਗੱਲ ਖਾ ਕੇ ਜਾਊਂਗਾ ਖਾ ਕੇ ਜਾਊਂਗਾ ਇਹ ਕਹਿਣਾ ਵੇਲਾ ਅਸਲ ਇਥੇ ਜਾਣਾ ਕੇਲੇ ਬੁਗਵਾ ਬੁਗਵਾ ਕੇਲੇ ਚਾਹੀਦੇ ਆ ਜਾ ਤੇ ਜਾ ਮੈਂ ਆਪਾਂ ਉਹਦੇ ਗੱਡੀ ਮੈਂ ਇਹਨਾਂ ਦੇ ਕੋਲ ਭੇਜਦਾ ਮੈਂ ਠੀਕ ਆ ਪਹਿਲਾਂ ਇੱਕ ਹੋਣਾ ਛਰੀਬ ਹਾਂ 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 ਇਹਨਾਂ ਦੀ ਜਰੂਰ ਭਾਈ ਹੁਣਾਂ ਦੀ سپورਟ ਕਰਿਓ ਭਾਈ ਆਪਣਾ ਨੰਬਰ ਬੋਲ ਦੇ ਵਿੱਚ ਜੀ ਆ ਭਾਈ ਜੀ ਜਰਸ ਸਹੀ ਡਰਸ ਦਾ ਨਵਾਂ ਪਿੰਡ ਮੈਟਰ ਰੋਡ ਅੰਮ੍ਰਿਤਸਰ ਗੁਰਰਾਮਤਾਸ ਹਸਪੀਟਲ 4 ਕਿਲੋਮੀਟਰ ਅੱਗੇਗਾ ਨਵਾਂ ਪਿੰਡ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਕੋਈ ਵੀ ਦਿੱਕਤ ਲੈਡਿਸ ਐਂਜੈਂਟ ਕੋਈ ਵੀ ਸੇਵਾ 60 ਸਾਲ ਤੋਂ ਉੱਪਰ ਕੋਈ ਵੀ ਵੀਰ ਦੀ ਸੇਵਾ ਕੀ ਇਸੜ ਕੋ ਪੈਸਾ ਦਿਓ ਨੰਬਰ ਹੈ ਜੀ 769614769 ਜਦੋਂ ਮਰਜੀ ਦਾਸ ਦੀ ਸੇਵਾ ਲੈ ਆਓ ਜੀ ਦਾਸ ਇੰਨੀਆਂ ਬੇਨਤੀਆਂ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀ ਨਹੀਂ ਸਿਰਫ ਵੀਰਾਂ ਦਾ ਆਸ਼ਰਮ ਆ ਤੇ ਇੱਕ ਇਹਨਾਂ ਦਾ ਭੈਣਾ ਦਾ ਆਸ਼ਰਮ ਹੁੰਦੀ ਆ ਠੀਕ ਹੈ ਜੀ ਅੱਜ ਕਿਉਂਕਿ ਭੈਣਾ ਨੂੰ ਅਸੀਂ ਤਾਂ ਹੀ ਛੱਡਣਾ ਇੱਥੇ ਕਿਉਂਕਿ ਇਹਨਾਂ ਤੋਂ ਬਹੁਤ ਵਧੀਆ ਸੰਭਾਲ ਦੀ ਇਹਨਾਂ ਤੋਂ ਪ੍ਰਬੰਧ ਹੈਗਾ ਵਾ ਪਰ ਇਹ ਸਾਰਾ ਜਿਹੜਾ ਪ੍ਰਬੰਧ ਵਾ ਇਹ ਇਹਦੇ ਵਿੱਚ ਤੁਹਾਡੇ ਭਰਾਵਾਂ ਦੀ ਵੀਰਾਂ ਦੀ سپورਟ ਦੀ ਬਹੁਤ ਲੋੜ ਵਾ ਬਹੁਤ ਬਹੁਤ ਕਿਸੇ ਦੀ ਕੋਈ ਬਰਥਡੇ ਹੁੰਦਾ ਵਾ ਸੈਲੀਬ੍ਰੇਸ਼ਨ ਹੁੰਦੀ ਆ ਜਾਂ ਕੋਈ ਕਿਸਾਗਿਰ ਹੁੰਦੀ ਆ ਆਪਾਂ ਵੱਡੇ ਵੱਡੇ ਰੈਸਟੋਰੈਂਟਾਂ 'ਚ ਵੀ ਜਾਂਦੇ ਆ ਪਰ ਇੱਕ ਰੀ ਇੱਥੇ ਆਣ ਕੇ ਵੇਖਿਓ ਕਿੰਨਾ ਤੱਕ ਸਕੂਲ ਮਿਲਦਾ ਜਰੂਰ ਇਹੋ ਜਿਹਾ ਨਾ ਆਪਣਾ ਇੱਕ ਰੀ ਜਿਹੜਾ ਖੁਸ਼ੀ ਸਾਂਝੀ ਕਰਕੇ ਵੇਖਿਓ ਕਿਉਂਕਿ ਇਹਨਾਂ ਦਾ ਪਰਿਵਾਰ ਹੁਣ ਸੰਤ ਜੀ ਤੁਸੀਂ ਜੀ ਠੀਕ ਹੈ ਜੀ ਇਹ ਤੁਹਾਡੇ ਆਸਰੇ ਜੀ ਰਹੇ ਆ ਜੇਕਰ ਤੁਹਾਡਾ ਇਹਨਾਂ ਨੂੰ ਸੁਜੋਗ ਆ ਤਾਂ ਇਹ ਇੱਥੇ ਪਛਾਦਾ ਪਾਣੀ ਚਾਹਦਾ ਤਾਂ ਇਹ ਇੱਥੇ ਲੋਹ ਮਾਤਾ ਚੱਲਦੀ ਆ ਜਰੂਰ ਆ ਪਾਣ ਕੇ ਇਹੋ ਜਿਹੇ ਰੁਹਾਨ ਦੇ ਇੱਕ ਵਾਰੀ ਦਰਸ਼ਨ ਕਰਿਆ ਕਰੋ ਕਿਉਂਕਿ ਗੁਰਬਾਣੀ ਕਹਿੰਦੀ ਆ ਕਿ ਇੱਕ ਦਿੱਤੀ ਹੋਈ ਸੀਸ ਇੱਕ ਦਿੱਤੀ ਹੋਈ ਦੁਆ ਤੁਹਾਨੂੰ ਸਵਾਬਾਦ ਸੀ ਸਤੋ ਬਚਾਉਂਦੀ ਆ 100 ਬਲਾਵਾ ਤੋਂ ਤੁਹਾਨੂੰ ਬਚਾਉਂਦੀ ਆ 100 ਤੁਹਾਨੂੰ ਮਾਰੇ ਥਾਵਾ ਤੋਂ ਤੁਹਾਨੂੰ ਹੱਥ ਦੇ ਕੇ ਰੱਖਦੀ ਆ ਤੇ ਇੱਕ ਦਿੱਤੀ ਹੋਈ ਬਦ ਦੁਆ ਤੁਹਾਡੀਆਂ ਕੁਲਾ ਨਾਸ ਕਰ ਦਿੰਦੀ ਆ ਸੋ ਜਰੂਰ ਇਹਨਾਂ ਦੀ ਇੱਕ ਰਿਆਣ ਕੇ ਸੀਸਾਂ ਲਓ ਸੋ ਇਹਨਾਂ ਕੇ ਬਿੰਦਿਆਂ ਪ੍ਰਵਾਨ ਕਰਿਓ ਵਾਇਕੋ ਜਿੱਕਾ ਖਾਸਤਾ ਵਾਇਕੋ ਦੇ ਪੱਤੀ ਲੈ ਲਓ ਮਨਾ ਕੇ ਨਾ ਹਾਂਜੀ ਰਵਜੀ ਹਾਂ ਹਲੋ